ਲਓ ਵੀ ਵੀਰੋ, ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ। ਹਰੇਕ ਟਰੈਕਟਰ ਦੇ ਰੇਟ ਦੱਸਾਂਗੇ ਤੇ ਬਾਈ ਦਾ ਕੰਟੈਕਟ ਨੰਬਰ ਲੈ ਕੇ ਦਵਾਂਗੇ। ਨਵੇਂ ਤੋਂ ਨਵੇਂ ਟਰੈਕਟਰ ਨੇ ਤੇ ਨਵੇਂ ਤੋਂ ਨਵੀਆਂ ਟਰਾਲੀਆਂ। ਇਹ ਟਰੈਕਟਰ ਹੈਗਾ ਮਹਿੰਦਰਾ ਅਰਜਨ 605 DI,
ਦੋ ਦੋ ਦਿਨ ਵਾਧੂ ਨਹੀਂ ਆਪਣੇ ਕੋਲੇ।
ਨਵੇਂ ਟਾਇਰਾਂ ਦੇ ਵਿੱਚ ਹੈਗਾ, ਪੂਰਾ ਸਾਫ ਟਰੈਕਟਰ ਹੈ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਪੰਜਾਬ ਨੰਬਰ ਹੈ, 2014 ਮਾਡਲ ਹੈ, 4,90,000 ਰੁਪਈਏ ਦਾ ਰੇਟ ਹੈ। ਅੱਗੇ ਆ ਗਿਆ ਸਵਰਾਜ 735 95 ਮਾਡਲ, ਰੇਟ ਹੈ ਇਹਦਾ 1,55,000। ਟਾਇਰਾਂ ਦੀ ਕੰਡੀਸ਼ਨ ਵੀ ਬਹੁਤ ਵਧੀਆ, ਟਰੈਕਟਰ ਵੀ ਬਹੁਤ ਸਾਫ਼ ਹੈ ਜੀ। ਬਾਈ ਦਾ ਕੰਟੈਕਟ ਨੰਬਰ ਆ 8289017643। ਇਹੀ ਬਾਈ ਦਾ ਮੈਸੀ ਹੈਗਾ 5245 DI Goodyear ਦੇ। ਪਿਛਲੇ ਟਾਇਰ ਨਵਿਆਂ ਵਰਗੇ ਨੇ ਜੀ। JK ਦੇ ਟਾਇਰ ਹੈਗੇ ਆ 50%। ਪੰਜਾਬ ਨੰਬਰ ਟਰੈਕਟਰ ਆ, 8 ਮਾਡਲ ਆ, ਡਿਮਾਂਡ ਆ 2,65,000। ਬਾਈ ਦਾ ਕੰਟੈਕਟ ਨੰਬਰ ਆ 8289017643। ਅੱਗੇ ਆ ਗਿਆ ਜੀ Swaraj 855, 2003 ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਜ਼ਿਆਦਾ ਸਾਫ਼ ਹੈਗੀ, ਟਾਇਰਾਂ ਦੀ ਵੀ ਹਾਲਤ ਬਹੁਤ ਵਧੀਆ ਪਈ ਆ, ਅਜੇ ਕੰਮ ਦੇਣ ਵਾਲੇ ਹੈਗੇ ਨੇ ਟਾਇਰ। ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਹੈ ਜੀ, ਵਾਹ ਕੇ ਲੈ ਜਾ ਸਕਦੇ ਹੋ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 3 ਮਾਡਲ ਆ, ਡਿਮਾਂਡ ਆ ਇਹਦੀ 2,60,000, ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਬਾਈ ਦਾ ਕੰਟੈਕਟ ਨੰਬਰ ਆ 8729941979। ਅੱਗੇ ਹੈਗਾ Swaraj 735 94 ਮਾਡਲ, ਡਿਮਾਂਡ ਆ ਇਹਦੀ 1,42,000। ਬਾਈ ਦਾ ਕੰਟੈਕਟ ਨੰਬਰ ਆ 9872430209। ਅੱਗੇ ਆ Swaraj 855 power steering 2012 model, demand 4,15,000।
ਕਿੱਥੇ ਹੈਗਾ?
ਇਹ ਹੈ ਟਰੈਕਟਰ ਅਰਜਨ ਜੀ 605 DI 17 model, demand ਆ 5,25,000, ਨਵੇਂ ਟਾਇਰਾਂ ਦੇ ਵਿੱਚ ਹੈ ਜੀ। ਸਵਰਾਜ 735 ਆਹ ਬਾਬਾ ਸਾਡਾ ਮੰਡੀ 'ਚ ਪੂਰਾ ਮਸ਼ਹੂਰ ਹੈ ਜੀ। 95 ਮਾਡਲ ਹੈ ਜੀ ਟਰੈਕਟਰ, 1,12,000 ਰੁਪਏ ਦੀ ਡਿਮਾਂਡ ਆ। ਬਾਬਾ ਕਿੰਨੇ ਦਾ ਦੇਣਾ ਇਹ?
ਬਾਈ ਦਾ ਕੰਟੈਕਟ ਨੰਬਰ ਹੈ 9872430209। ਅੱਗੇ ਆਈ Swaraj 855,
ਆ ਗਿਆ ਬਾਬਾ।
ਪੂਰਾ ਸਾਫ ਟਰੈਕਟਰ ਹੈ ਜੀ, ਨਵੇਂ ਟਾਇਰ ਨੇਗੇ, ਇੰਜਨ ਗੇਅਰ ਦੀ ਗਾਰੰਟੀ ਹੈ ਜੀ, ਭਾਵੇਂ ਵਾਹ ਕੇ ਲਿਜਾ ਸਕਦੇ ਹੋ, ਤਵੀਆਂ ਤੇ ਵਾਹੁਣਾ ਜਾਂ ਰੂਟਾਵੇਟਰ ਤੇ, ਉਹ ਤੁਹਾਡੀ ਮਰਜ਼ੀ ਹੈ।
ਵਾਹ ਕੇ ਚਲਾ ਕੇ ਲਿਆ ਸਕਦੇ।
ਡਿਮਾਂਡ ਇਹਦੀ 355 ਜੀ, ਬਾਕੀ ਮੌਕੇ ਤੇ ਘੱਟ ਕਰ ਦਾਂਗੇ। ਬਾਈ ਦਾ ਕੰਟੈਕਟ ਨੰਬਰ ਪੁੱਛਦੇ ਹਾਂ।
82890 17643।
ਕਿੰਨਾ ਡਿਸਕਾਊਂਟ ਹੋ ਜੂ ਜੀ ਇਹਦਾ?
ਕਰ ਦਿਆਂਗੇ ਜਿੰਨੇ ਕੁ ਦਾ ਹੋਇਆ, ਦੇਖ ਲੈ ਯਾਰ।
ਜਿੰਨਾ ਅਗਲਾ ਕਹੂ। ਲਓ ਜੀ ਮਿੱਤਰੋ, ਤੁਹਾਨੂੰ ਖੁੱਲੀ ਛੁੱਟੀ ਦਿੱਤੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜਾ ਵੀਡੀਓ ਉਹ ਦੇਖੀ ਜਾਂਦਾ ਬਾਈ ਜੀ, ਜੇ ਤੁਸੀਂ ਲੈਣਾ ਤਾਂ ਠੀਕ ਆ, ਨਹੀਂ ਅੱਗੇ ਸ਼ੇਅਰ ਕਰ ਦਿਓ। ਬਾਈ ਕਹਿੰਦਾ ਜਿੰਨਾ ਕਹੂ ਅਗਲਾ ਓਨਾ ਡਿਸਕਾਊਂਟ ਕਰ ਦਾਂਗੇ। ਅੱਗੇ ਆ DI Sonalika 60, driver ਛਤਰੀ ਲੱਗੀ ਵੀ ਆ ਜੀ, 3 ਸਪੀਡ ਹੈਗਾ, ਨਵੇਂ ਟਾਇਰ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਨਾਲ ਦੇ ਟਾਇਰ ਆ ਜੀ?
ਹਾਂਜੀ ਹਾਂਜੀ, ਨਾਲ
ਨਾਲ ਦੇ ਟਾਇਰ ਆ ਜੀ। ਬਾਈ ਕਹਿੰਦੇ 2020 ਮਾਡਲ ਆ, ਵੱਡਾ ਬੰਪਰ ਆ ਜੀ, 6,55,000 ਰੁਪਏ ਦੀ ਡਿਮਾਂਡ ਹੈ।
ਵੱਡਾ ਬੰਪਰ ਲੱਗਿਆ ਹੋਇਆ।
ਮੌਕੇ ਤੇ ਲੈਸ ਜੀ ਕਰ ਦਾਂਗੇ ਫੁੱਲ?
ਹਾਂਜੀ, ਕਰ ਦਿਆਂਗੇ। ਹਾਂਜੀ ਹਾਂਜੀ,
ਬਾਈ ਕਹਿੰਦੇ ਫੁੱਲ ਕਰ ਦਾਂਗੇ ਯਾਰ, ਕਿੰਨਾ ਕਹੋਗੇ ਕਹਿੰਦਾ। ਕੰਟੈਕਟ ਨੰਬਰ ਕਿੰਨਾ ਜੀ?
9849778408।
ਇਹ ਬਾਈ ਦਾ ਕੰਟੈਕਟ ਨੰਬਰ ਆ ਜੀ, ਪਿੰਡ ਆ ਮਾਸੀਕੇ, ਬਿਲਾਸਪੁਰ ਦੇ ਲਵੇ, ਜ਼ਿਲ੍ਹਾ ਮੋਗਾ। ਤੇ ਟਰੈਕਟਰ ਜੇ ਕੋਈ ਹੋਰ ਟਰੈਕਟਰ ਵੀ ਲੈਣਾ ਹੁੰਦਾ ਤਾਂ ਵੀ ਬਾਈ ਨਾਲ ਕੰਟੈਕਟ ਕਰ ਲਿਓ ਤੁਸੀਂ।
ਪਹਿਲੇ ਨਾਂਗਾ।
ਪੂਰੇ ਸਾਫ ਸੁਥਰੇ ਟਰੈਕਟਰ ਲੈਂਦੇ ਨੇ, ਪਹਿਲੇ ਨਾਮ ਟਰੈਕਟਰ ਆ, ਨਾਲ ਦੇ ਟਾਇਰ ਨੇ ਜੀ। ਅੱਗੇ ਆ ਜੀ Swaraj 855, 95 ਮਾਡਲ, ਡਿਮਾਂਡ 1,80,000, ਨਵੇਂ ਟਾਇਰ ਆ ਜੀ। ਇਹਦਾ ਬਾਈ ਦਾ ਕੰਟੈਕਟ ਨੰਬਰ ਹੈਗਾ 8289017643। ਅੱਗੇ ਫੋਰਡ 3730, ਇੱਕ ਮਾਡਲ, ਡਿਮਾਂਡ 282, ਕੋਕਾ ਪੀਸ ਟਰੈਕਟਰ ਆ ਜੀ। ਅੱਗੇ ਆ ਗਿਆ ਜੀ ਜੌਂਡੀਅਰ 5310, ਕੀ ਕਹਿੰਦੇ ਨੇ ਇਹਨੂੰ, ਕੜੁੱਚਾ ਜਿਹਾ ਲੱਗਿਆ ਹੋਇਆ ਸੈਲਰਾਂ 'ਚ, ਜਿਹੜਾ ਵੀ ਫੂਸਾ ਭਰਦਾ ਉਹ ਸਿਸਟਮ ਜਿਹਾ ਲੱਗਿਆ ਹੋਇਆ ਇਹਦੇ ਕਹਿੰਦੇ। ਇਹ ਟਰੈਕਟਰ ਦੇਖ ਸਕਦੇ ਹੋਗੇ, 2005 ਮਾਡਲ ਹੈ, ਪੂਰਾ ਵਧੀਆ ਜਗਾੜਮੈਂਟ ਲਾਇਆ ਹੋਇਆ ਬਾਈ ਦਾ। ਡਿਮਾਂਡ ਇਹਦੀ ਬਾਈ ਜੀ 5 ਲੱਖ ਰੁਪਈਆ ਕਰਦੇ ਆ ਬਾਈ, ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਬਾਈ ਦਾ ਕੰਟੈਕਟ ਨੰਬਰ ਆ 9872430209।